ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਫਰੈਂਡਸ, ਸਾਡੇ ਕੱਲ੍ਹ ਦਾ ਮੀਂਹ ਪਿਆ ਸੀ ਥੋੜ੍ਹਾ ਜਿਹਾ, ਜਿਸ ਤਰ੍ਹਾਂ ਸਾਰੇ ਬਰਸਾਤਾਂ ਹੋ ਰਹੀਆਂ, ਮਾਨਸੂਨ ਆ ਗਿਆ ਪੰਜਾਬ ਵਿੱਚ, ਪਰ ਮੀਂਹ ਦਾ ਥੋੜ੍ਹਾ ਥੋੜ੍ਹਾ ਹੀ ਪੈਣ ਡਿਆ, ਬਹੁਤ ਜ਼ਿਆਦਾ ਨਹੀਂ ਪਿਆ। ਕੱਲ੍ਹ ਸਵੇਰੇ ਥੋੜ੍ਹਾ ਥੋੜ੍ਹਾ ਪਿਆ ਸੀ ਅਤੇ ਮੈਂ ਕੱਲ੍ਹ ਆਪ ਸਾਰੇ ਆਪਣੇ ਜਿੰਨੇ ਕੁ ਮੈਥੋਂ ਹੋ ਸਕੇ ਆ ਸਟੈਂਡ ਖਾਲੀ ਕੀਤਾ ਸਾਰਾ, ਅਤੇ ਮੈਂ ਸਾਰੇ ਬੂਟੇ ਇੱਥੇ ਰੱਖੇ ਸੀਗੇ ਪਾਣੀ ਦੇਣ ਨੂੰ ਕਿ ਫਰੀ ਦਾ ਫਰਟੀਲਾਈਜ਼ਰ ਮਿਲ ਜੇ, ਸ਼ਕਤੀਸ਼ਾਲੀ ਫਰਟੀਲਾਈਜ਼ਰ ਸਾਰੇ plants ਵਾਸਤੇ। ਇਹ ਬਹੁਤ ਵਧੀਆ, ਨਿਊਟਰੀਐਂਟਸ ਬਹੁਤ ਹੁੰਦੇ ਇਹਦੇ ਵਿੱਚ, ਨਾਈਟ੍ਰੋਜਨ ਵਗੈਰਾ, ਕੈਲਸ਼ੀਅਮ। ਤੁਹਾਨੂੰ ਪਤਾ ਹੀ ਆ ਕਿੰਨਾ ਮੀਂਹ ਦੇ ਪਾਣੀ ਦੇ ਫਾਇਦੇ ਹੁੰਦੇ ਆ, ਹੈ ਨਾ। ਅਤੇ ਤੁਹਾਨੂੰ ਮੈਂ ਦੱਸਾਂਗੀ ਵੀ ਕਿੰਨਾ ਮੈਨੂੰ ਕੋਈ ਫਾਇਦੇ ਹੋਏ ਆ ਕੁਛ। ਇੱਕ ਦੋ ਦਿਨਾਂ ਦੀ ਬਾਰਿਸ਼ ਨਾਲ ਹੀ ਬਹੁਤ ਫਾਇਦਾ ਹੁੰਦਾ ਆ। ਪਰ ਆ ਦੇਖੋ, ਕੱਲ੍ਹ ਥੋੜ੍ਹਾ ਮੀਂਹ ਪਿਆ ਸੀ ਅਤੇ ਮੈਂ ਕਿਹਾ ਚੱਲ ਅੱਜ ਫੇਰ ਪੈ ਜੂਗਾ, ਕਿਉਂਕਿ ਇਹਨੂੰ ਅਜੇ ਮਿਲਿਆ ਨਹੀਂ ਚੰਗੀ ਤਰ੍ਹਾਂ ਪਾਣੀ, ਹੈ ਨਾ, ਅਤੇ ਥੋੜ੍ਹਾ ਥੋੜ੍ਹਾ ਸੁੱਕ ਵੀ ਗਿਆ। ਉਹ ਵੇਖੋ, ਮੇਰੀ ਜਿਹੜੀ ਵੇਲ ਸੀਗੀ ਇਹਦੀ, ਸ਼ਕਰਗੰਦੀ ਦੀ ਵੇਲ, ਇਹਨੂੰ ਵੀ ਥੋੜ੍ਹਾ, ਇਹਦਾ ਵੀ ਪੋਟ ਸੁੱਕਾ ਆ। ਅਤੇ ਮੈਂ ਕਿਹਾ ਚੱਲ ਇੱਕ ਵਾਰੀ ਹੋਰ ਮਿਲ ਜੂਗਾ। ਪਰ ਅੱਜ ਸਾਰਾ ਸਵੇਰ ਦੀ ਦੇਖਦੀ ਪਈ ਆ, ਮੈਂ ਵੇਟ ਕਰਦੀ ਪਈ, ਮੀਂਹ ਦਾ ਨਹੀਂ ਆਇਆ, ਬਸ ਬੱਦਲਵਾਈ ਜਿਹੀ ਹੋਈ ਆ, ਤਾਂ ਮੈਂ ਪਲਾਂਟ ਚੁੱਕੇ ਨਹੀਂ, ਮੈਂ ਵੇਟ ਕਰਦੀ ਵੀ ਚੱਲ ਆ ਜੇ, ਹੈ ਨਾ। ਅਤੇ ਪਰ ਅਗਰ ਤੁਹਾਡੇ ਇਸ ਤਰ੍ਹਾਂ ਹੋਵੇ ਵੀ ਜਿਸ ਤਰ੍ਹਾਂ ਮੈਂ ਕੱਲ੍ਹ ਇੱਥੋਂ ਚੁੱਕੇ ਆ ਪਲਾਂਟ, ਜਿਸ ਤਰ੍ਹਾਂ ਆਪਾਂ ਸ਼ੇਡੀ ਏਰੀਏ 'ਚ ਚੁੱਕ ਕੇ ਇੱਕਦਮ ਇੱਥੇ ਰੱਖ ਦਿੰਦੇ ਹਾਂ, ਅਤੇ ਇਹ ਗੱਲ ਦਾ ਧਿਆਨ ਰੱਖਣਾ, ਮੀਂਹ ਪਵੇ ਚਾਹੇ ਨਾ ਪਵੇ, ਪਰ ਇਹਨਾਂ 'ਤੇ ਤਿੱਖੀ ਧੁੱਪ ਨਾ ਪਵੇ। ਅਗਰ ਤਿੱਖੀ ਧੁੱਪ ਪੈ ਗਈ ਤਾਂ ਤੁਹਾਡਾ ਪਲਾਂਟ ਮਰਨਾ ਸ਼ੁਰੂ ਹੋ ਜਾਏਗਾ ਅਤੇ ਫਿਰ ਅਸੀਂ ਬਿਲਕੁਲ ਵੀ ਨਹੀਂ ਬਚਾ ਸਕਾਂਗੇ। ਇੱਧਰ ਦੇਖੋ, ਮੇਰੇ ਆਹ ਵਾਲਾ ਜਿਹੜਾ ਸਿੰਗੋਨੀਅਮ ਦੀ ਵੈਰਾਈਟੀ ਹੈ, ਡਬਲ ਵੈਰਾਈਟੀ ਆ, ਇਹਨੂੰ ਡਬਲ ਹੀ ਪੱਤੀ ਆਉਂਦੀ ਆ, ਇੱਕ ਇਹ ਪੱਤੀ ਆ ਅਤੇ ਇੱਕ ਇਹ ਆ, ਹੈ ਨਾ। ਮੈਂ ਅਲੱਗ-ਅਲੱਗ ਵੀ ਲਗਾਏ ਸੀਗੇ ਇਹਨੂੰ। ਇਹ ਦੇਖੋ, ਇੱਥੇ ਕਾਫੀ ਸਾਰੇ ਆ, ਪਰ ਫਿਰ ਵੀ ਨਾ ਇਹਦੇ 'ਤੇ ਡਬਲ ਪੱਤੀਆਂ ਹੀ ਆਉਂਦੀਆਂ ਆ, ਸਿੰਗਲ ਪੱਤੀ ਨਹੀਂ ਆਉਂਦੀ। ਮੈਂ ਨਾ ਸਵੇਰ ਦੀ ਵੇਟ ਕਰਦੀ ਪਈ ਸੀ ਵੀ ਥੋੜ੍ਹਾ ਸ਼ੋਰ ਸ਼ਰਾਬਾ ਘੱਟ ਹੋਏ, ਅਤੇ ਥੋੜ੍ਹਾ ਜਿਹਾ ਲੱਗਾ ਮੈਨੂੰ ਜਿਵੇਂ ਘੱਟ ਹੋਇਆ, ਪਰ ਫਿਰ ਵੀ ਮੇਨ ਰੋਡ ਆ ਨਾ, ਅਤੇ ਬਹੁਤ ਜ਼ਿਆਦਾ ਸ਼ੋਰ ਸ਼ਰਾਬਾ ਹੁੰਦਾ, ਨਾ ਚਾਹ ਕੇ ਵੀ ਅਸੀਂ ਵੀਡੀਓ ਨਹੀਂ ਬਣਾ ਸਕਦੇ। ਤੇ ਫਰੈਂਡਸ, ਮੈਂ ਛੋਟੇ ਛੋਟੇ ਜਿਹੜੇ ਪੋਟ ਸੀ ਉਹ ਵੀ ਮੈਂ ਬਾਹਰ ਰੱਖੇ ਕਿ ਇਹਨਾਂ 'ਚ ਮੀਂਹ ਦਾ ਪਾਣੀ ਪਏਗਾ। ਅਤੇ ਇਹ ਦੇਖੋ, ਲੱਕੀ ਪਲਾਂਟ ਜਿਹੜਾ ਮੇਰਾ, ਇਹ ਵੀ ਬਿਲਕੁਲ ਸੁੱਕਾ ਹੋਇਆ। ਅਤੇ ਇੱਕ ਮੈਂ ਤੁਹਾਨੂੰ ਹੋਰ ਚੀਜ਼ ਦਿਖਾਵਾਂ, ਇਹ ਮੈਨੂੰ ਕਾਨਾ ਜੀ ਨੇ ਦਿੱਤਾ ਸੀਗਾ ਲੇਜ਼ਰਡ ਪਲਾਂਟ ਜਿਹੜਾ, ਲੈਪਰਡ ਲਿਲੀ, ਲੈਪਰਡ ਲਿਲੀ ਦਾ ਨਾ। ਇਹਦਾ ਦੇਖੋ, ਮੈਂ ਬਲਬ ਸੁੱਟਿਆ ਨਹੀਂ, ਮੈਨੂੰ ਉਹ ਕਹਿੰਦੇ ਸੀ ਕਿ ਸੁੱਟਿਓ ਨਾ। ਇੱਧਰ ਦੇਖੋ, ਤੇ ਇਹਦੇ ਚੋਂ ਨਾ ਬੇਬੀ ਪਲਾਂਟ ਸ਼ਾਇਦ ਨਿਕਲਦਾ ਪਿਆ ਹੈ। ਇਹਦੇ ਦੇਖੋ, ਹਨਾ, ਆ ਬੇਬੀ ਪਲਾਂਟ ਇਹਦੇ ਲੈਪਰਡ ਲਿਲੀ ਦੇ ਹੀ ਆ ਮੈਨੂੰ ਲੱਗਦਾ, ਹਨਾ। ਤੇ ਕਿੰਨੀ ਖੁਸ਼ੀ ਵਾਲੀ ਗੱਲ ਹੈ ਨਾ। ਇਹ ਐਸਪੈਰੇਗਸ ਮੈਂ ਲਾਇਆ ਇਹਦੇ 'ਚ, ਵੇਸਟ ਕੰਟੇਨਰ 'ਚ, ਰਸੋਈ ਵਾਲੇ 'ਚ। ਤੇ ਇੱਕ ਹੈ ਮੇਰਾ ਜੇਡ ਪਲਾਂਟ ਆ, ਨਾਲ ਪਰਪਲ ਹਾਰਟ ਆ। ਇਹ ਮੈਂ ਤੋਂ ਇਹ ਬਾਕੀ ਇਹਨਾਂ ਨੂੰ ਮੈਂ ਕਿਹਾ ਚਲ ਥੋੜ੍ਹਾ ਥੋੜ੍ਹਾ ਪਾਣੀ ਦਿੰਦੇ ਹਨਾ। ਤੇ ਚਲੋ ਦੇਖਦੇ ਹਾਂ ਕਿਸ ਤਰ੍ਹਾਂ ਮੀਂਹ ਹੁੰਦਾ। ਕਈਆਂ ਦੇ ਤੇ ਪਾਣੀ ਹੈਗਾ ਏ, ਪਰ ਫਿਰ ਵੀ
ਸੁੱਕਿਆ ਹੋਇਆ ਕਈਆਂ ਦੇ। ਤੇ ਇਹ ਮੇਰੇ ਲਗਾਏ ਸੀਗੇ, ਆ ਪੁਦੀਨਾ ਰੱਖਿਆ ਮੈਂ ਆਪਣਾ, ਜਦੋਂ ਮੈਨੂੰ ਕਿਚਨ 'ਚ ਜ਼ਰੂਰਤ ਹੁੰਦੀ ਆ, ਜਦੋਂ ਪਰੌਂਠੇ ਵਗੈਰਾ ਪਾਉਣੇ ਹੁੰਦੇ ਆ ਪਰੌਂਠਿਆਂ 'ਚ ਜਾਂ ਚਾਹ ਬਣਾਉਣੀ ਹੁੰਦੀ ਹੈ ਨਾ ਪੁਦੀਨੇ ਦੀ, ਤੇ ਬਹੁਤ ਟੇਸਟੀ ਲੱਗਦੀ, ਤੇ ਇੱਥੋਂ ਨੇੜੇ ਵੀ ਮੈਂ ਤੋੜ ਲੈਂਦੀ ਹੁੰਦੀ ਆ। ਇਹ ਮੇਰੇ ਨਾ ਪਤਾ ਨਹੀਂ ਇਹ ਕਿਹੜਾ ਪਲਾਂਟ ਹੈਗਾ ਇਹ, ਤੇ ਸੋਹਣਾ ਬਹੁਤ ਲੱਗਦਾ, ਬਿਲਕੁਲ ਹੀ ਖਤਮ ਹੋ ਗਿਆ ਸੀਗਾ। ਇਹ ਦੇਖੋ, ਤੇ ਇਹ ਦੁਬਾਰਾ ਫੁੱਟਿਆ ਆ ਬਰਸਾਤਾਂ ਕਰਕੇ। ਤੇ ਇਹ ਦੇਖੋ, ਇਹ ਵੈਲਵਟ ਪਲਾਂਟ, ਇਹ ਵੀ ਚੱਲ ਪਿਆ। ਇਹ ਮੈਂ ਕਟਿੰਗ ਲਗਾਈਆਂ ਸੀਗੀਆਂ ਪਰਸਲੇਨ ਦੀਆਂ। ਇਹਦੇ 'ਚ ਨਾ ਔਰੰਜ ਜਿਹਾ ਕਲਰ ਦਾ ਬੜਾ ਹੀ ਸੋਹਣਾ ਫੁੱਲ ਆਉਂਦਾ। ਇਹ ਵੀ ਮੈਂ ਕਟਿੰਗ ਲਗਾਈ ਸੀਗੀ। ਇਹ ਕਿਹੜਾ ਹੈ? ਇਹ ਵੀ ਕੋਈ ਚਲਾਈ ਦਾ ਪਲਾਂਟ ਆ, ਕੀ ਕਹਿੰਦੇ ਇਹਨੂੰ, ਲਾਲਸਾ ਨਹੀਂ, ਲਾਲਸਾ ਨਹੀਂ ਹੈਗਾ, ਇਹ ਹੋਰ ਆ। ਇੱਕ ਇਹ ਦੇਖੋ ਐਸਪੈਰੇਗਸ, ਇੱਕ ਐਸਪੈਰੇਗਸ ਵਾਲੀ ਮੇਰੀ ਇੱਕ ਬੋਟਲ ਇੱਥੇ ਟੰਗੀ ਹੋਈ ਆ ਤੇ ਇੱਕ ਮੇਰਾ ਉੱਧਰ ਅੰਦਰ ਟੰਗਿਆ ਹੋਇਆ। ਇੱਕ ਇਹ ਜੇਡ ਪਲਾਂਟ, ਜੇਡ ਮੇਰਾ ਬਹੁਤ ਹੈਵੀ ਹੋ ਗਿਆ। ਮੈਂ ਇਹਨੂੰ ਨਾ ਲੌਂਗ ਕਰਨਾ, ਥੱਲੇ ਲਮਕਾਉਣ ਵਾਸਤੇ ਨਾ ਹੈਂਗਿੰਗ ਬਣਾਉਣਾ ਇਹਦੀ। ਮੈਂ ਨਾ ਕਟਿੰਗ ਬਹੁਤ ਘੱਟ ਕਰਦੀ ਹਾਂ। ਉੱਪਰੋਂ ਪਹਿਲਾਂ ਕੀਤੀ ਸੀ ਇਹਦੀ ਕਟਿੰਗ ਮੈਂ ਛੋਟੀ ਛੋਟੀ ਕਰਕੇ ਕਿ ਥੋੜ੍ਹੀਆਂ ਮਲਟੀਪਲ ਬ੍ਰਾਂਚਸ ਨਿਕਲ ਆਉਣ, ਤੇ ਇਹਨੂੰ ਹੁਣ ਨਹੀਂ ਮੈਂ ਕੱਟ ਕਰਨਾ, ਇਹਨੂੰ ਮੈਂ ਬਿਲਕੁਲ ਲੌਂਗ ਲੌਂਗ ਜਿਹਾ ਬਣਾਉਣਾ, ਲਮਕਦਾ ਲਮਕਦਾ ਜਿਹਾ, ਹੈ ਨਾ। ਤੇ ਇਹ ਹੈਗਾ ਜੀ ਸਾਡਾ ਚਾਈਨਾ ਫੈਨ ਪਾਮ। ਇਹਦੇ ਵਿੱਚ ਨਾ ਇੱਕ ਨਿਕਲੀ ਹੋਈ ਆ ਇਹ ਕੜੀ ਪੱਤਾ, ਇਹ ਕਾਫੀ ਹੈਲਦੀ ਹੋਇਆ ਹੈ। ਦੇਖੋ, ਇਹਨੂੰ ਮੈਂ ਅਲੱਗ ਕਰ ਦੂੰਗੀ ਹੁਣ। ਤੇ ਇਹ ਨਾਲ ਨਾਲ ਇਹਦੇ ਟਰਟਲ ਵਾਈਨ ਦੇਖੋ ਕਿਸ ਤਰ੍ਹਾਂ ਹੈਂਗ ਕਰ ਰਹੀ ਹੈ, ਹੈ ਨਾ। ਤੇ ਇਹ ਕੁਝ ਕੁ ਪਲਾਂਟ ਹੁੰਦੇ ਆ ਜਿਨ੍ਹਾਂ ਨੂੰ ਜ਼ਿਆਦਾ ਪਾਣੀ ਦੀ ਜ਼ਰੂਰਤ ਹੁੰਦੀ ਆ, ਪਰ ਕਈਆਂ ਨੂੰ ਜ਼ਰੂਰਤ ਨਹੀਂ ਹੁੰਦੀ ਪਾਣੀ ਦੀ। ਇੱਕ ਆ ਦੇਖੋ ਪਲਾਂਟਸ ਦੇਖੋ, ਮੈਂ ਨਾ ਲਗਾਈ ਸੀਗੀ, ਉਹ ਪਾਈਨਐਪਲ ਨਹੀਂ ਲਿਆਂਦੇ ਜਿਹੜਾ ਆਪਾਂ, ਉਹ ਮੈਂ ਲਗਾਇਆ ਸੀਗਾ ਇਹਦੇ ਵਿੱਚ, ਤੇ ਇਹਨੇ ਗਰੋਥ ਕੀਤੀ ਹੋਈ ਹੈ, ਹੈ ਨਾ, ਗਰੋਥ ਕੀਤੀ ਹੋਈ ਹੈ ਇਹਨੇ ਬਹੁਤ ਸੋਹਣੀ। ਦੇਖੀ, ਫੇਰ ਹਰੀ ਮਿਰਚਾਂ ਲਾ ਗਿਆ। ਇੱਕ ਹੈ ਮੇਰਾ ਕੜੀ ਪਲਾਂਟ, ਕੜੀ ਪੱਤਾ ਦਾ ਪਲਾਂਟ, ਇਹਦੀ ਦੇਖੋ ਕਿੰਨੀ ਸੋਹਣੀ ਗਰੋਥ ਹੋਈ। ਭਰਾਵਾ, ਤਰਸ ਕਰ ਲਓ ਸਾਡੇ ਯੂਟਿਊਬਰਾਂ ਤੇ ਕਿਤੇ, ਹੈਂ, ਕੋਈ ਨਹੀਂ ਤਰਸ ਕਰਦਾ। ਇੱਧਰ ਦੇਖੋ ਪਲਾਂਟਸ, ਇਹ ਦੇਖੋ ਫਰੈਂਡਸ, ਇਹ ਮੇਰਾ ਨਾ ਜਿਹੜਾ ਸਰਦੀਆਂ ਦੇ ਵਿੱਚ ਨਾ ਬਿਲਕੁਲ ਖਤਮ ਹੋ ਗਿਆ ਸੀਗਾ ਲੱਕੀ ਪਲਾਂਟ, ਜਿਹੜਾ ਲੱਕੀ ਬੈਂਬੂ ਹੁੰਦਾ ਹੈ ਨਾ, ਇਹ ਵੀ ਮੇਰਾ ਇੱਥੋਂ ਨਿਕਲਿਆ। ਤੇ ਇਹ ਮੈਨੂੰ ਲੱਗਦਾ ਆ ਕਿ ਮੈਨੂੰ ਸਭ ਤੋਂ ਵੱਡਾ ਸਰਪ੍ਰਾਈਜ਼ ਮਿਲਿਆ, ਮਨੀ ਪਲਾਂਟ ਹੈ ਕਿ ਮੈਨੂੰ ਡਿਫਨਬੈਕੀਆ ਲੱਗਦਾ। ਇੱਥੇ ਮੇਰਾ ਡਿਫਨਬੈਕੀਆ ਵੀ ਇੱਕ ਖਰਾਬ ਹੋਇਆ ਸੀਗਾ, ਮੈਨੂੰ ਲੱਗਦਾ ਉਹੀ ਮੇਰਾ ਗਰੋਥ ਹੋਇਆ ਜਦੋਂ। ਤੇ ਇੱਕ ਇਹ ਮੈਂ ਕਟਿੰਗ ਲੈ ਕੇ ਆਈ ਸੀ ਕਿਤੋਂ, ਹੈ ਨਾ। ਤੇ ਇੱਕ ਹੋਰ ਮੈਂ ਤੁਹਾਨੂੰ ਦੱਸਾਂ, ਇੱਕ ਨਾ ਮੈਂ ਰੱਖ ਲੈਂਦੀ ਹਾਂ ਚੀਜ਼ਾਂ ਨਿੱਕੀਆਂ ਨਿੱਕੀਆਂ, ਜਿਨ੍ਹਾਂ ਵਿੱਚ ਨਾ ਮੈਂ ਕੁਛ ਗਰੋ ਕਰ ਲੈਂਦੀ ਹਾਂ, ਮੀਂਹ ਦਾ ਪਾਣੀ ਵੀ ਰੱਖ ਲੈਂਦੀ ਹਾਂ। ਹਾਏ ਰੱਬਾ, ਅੱਜ ਤਾਂ ਰੋ ਰੋ ਕੇ ਵੀਡੀਓ ਬਣਾਉਣੀ ਪੈਣੀ ਆ। ਇਹ ਵੇਖੋ, ਇਹ ਮੈਨੂੰ ਨਾ ਆਹ ਕਾਨਾ ਜੀ ਨੇ ਦਿੱਤੇ ਸੀਗੇ ਮੈਨੂੰ ਇਹ ਵਾਲੇ ਸਨੇਕ ਪਲਾਂਟ, ਹਨਾ, ਇਹ ਵੀ ਗਰੋ ਹੋ ਗਏ ਆ। ਇੱਕ ਆਹ ਹੋ ਗਈ ਆ, ਇੱਕ ਇਹ ਮੈਨੂੰ ਲੱਗਦਾ ਇਹ ਉਹੀ ਮਿਰਚ ਗਰੋ ਹੋਈ ਹੈ ਜਿਹੜੀ ਗੋਲ ਮਿਰਚੀ ਦੇ ਕੇ ਗਏ ਸੀ ਉਹ ਸੀਡਸ, ਹਨਾ, ਉਹੀ ਹੋਏ ਸੀ। ਚੱਲ ਕੋਈ ਨਹੀਂ, ਤੁਸੀਂ ਆਪਣਾ ਰੌਲਾ ਪਾਓ, ਅਸੀਂ ਆਪਣਾ ਪਾਈ ਜਾਵਾਂਗੇ, ਅਸੀਂ ਵੀ ਨਹੀਂ ਹਟਣਾ। ਅੱਜ ਮੈਨੂੰ ਬਹੁਤ ਗੁੱਸਾ ਚੜ੍ਹਿਆ ਹੋਇਆ। ਇਹ ਦੇਖੋ, ਆਹ ਤੁਲਸੀ ਦੇ ਪਲਾਂਟ ਮੈਨੂੰ ਕਾਫੀ ਨਿਕਲੇ ਆ ਇਹਦੇ ਵਿੱਚੋਂ, ਹਨਾ। ਇਹ ਨਾ ਬਰਸਾਤਾਂ ਕਰਕੇ ਸਾਰਾ ਜਰਮੀਨੇਸ਼ਨ ਸ਼ੁਰੂ ਹੋ ਜਾਂਦਾ। ਇੱਕ ਹੈ ਮੇਰਾ ਐਗਲੋਨੀਮਾ, ਮੈਂ ਇਹਦੀ ਕਟਿੰਗ ਲਗਾਈ ਸੀਗੀ, ਇਹਨੂੰ ਤੀਸਰੀ ਵਾਰ ਕਟਿੰਗ ਲਗਾਈ ਹੈ ਮੈਂ ਇਹ, ਹਨਾ। ਤੇ ਇਹ ਵੀ ਮੇਰਾ ਬਹੁਤ ਸੋਹਣਾ ਇੱਥੋਂ ਚੱਲ ਗਿਆ ਆ। ਤੇ ਇਹ ਮੇਰੇ ਸਾਰੇ ਨਾ ਮੈਂ ਉੱਪਰ ਉੱਪਰ ਰੱਖੇ ਆ ਵੀ ਛੱਤ ਸੋਹਣੀ ਲੱਗਦੀ ਦੇਖਣ ਸਾਰ, ਅਰੇਕਾ ਪਾਮ। ਤੇ ਇਹ ਮੇਰਾ ਹੈਗਾ ਹੈ ਜੀ ਸਨੇਕ ਪਲਾਂਟ ਲੌਂਗ ਵੈਰਾਈਟੀ ਵਾਲਾ। ਇਹਦੇ ਵਿੱਚ ਨਾ ਪਰਪਲ ਹਾਰਟ ਦਾ ਇੱਕ ਪੀਸ ਲੱਗਾ। ਇਹ ਦੇਖੋ ਕਿੱਡਾ ਲੰਮਾ ਹੋ ਗਿਆ ਹੈ। ਓ ਮਾਈ ਗੋਡ, ਪੀ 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 ਪਾ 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 ਪਾ। ਆ ਦੇਖੋ ਹਨਾ, ਕਿੰਨੀ ਲੰਮੀ ਹੋ ਗਈ ਆ। ਬਸ ਵੇਖ ਲਓ ਫਰੈਂਡਸ, ਇਹ ਨਾ ਕਿੰਨਾ ਫਰਕ ਆ। ਧੁੱਪ 'ਚ ਲਗਾਵਾਂਗੇ ਤੇ ਇਹਦਾ ਸੰਘਣੇ ਸੰਘਣੇ ਇਹਦੇ ਜਿਹੜੇ ਆ ਪੱਤੀਆਂ ਨਾ ਇਹਦੀਆਂ ਇਸ ਤਰ੍ਹਾਂ ਨੇੜੇ ਨੇੜੇ ਹੁੰਦੀਆਂ, ਕਲੋਜ਼ ਕਲੋਜ਼ ਹੁੰਦੀਆਂ। ਆਹ ਛਾਂ 'ਚ ਰਹਿਣ ਕਰਕੇ ਨਾ ਇਹਦੇ ਦੇਖੋ ਕਿੰਨੀਆਂ ਦੂਰ ਦੂਰ ਪੱਤੀਆਂ ਹੋ ਗਈਆਂ। ਤੇ ਇਹ ਵੀ ਮੈਂ ਕੁਛ ਕਟਿੰਗਸ ਲਗਾਈਆਂ ਹੋਈਆਂ ਆ, ਇਹਨਾਂ ਵਿੱਚੋਂ ਮੈਨੂੰ ਲੱਗਦਾ ਇੱਕ ਦੋ ਤੇ ਇਹ ਸੜ ਹੀ ਗਈਆਂ ਆ, ਤੇ ਜਿਹੜੀਆਂ ਸੜ ਗਈਆਂ ਇਹਨਾਂ ਨੂੰ ਮੈਂ ਕੱਢ ਦਿੰਦੀ ਆ, ਤੇ ਜਿਹੜੀਆਂ ਹਰੀਆਂ ਆ, ਹਾਂ ਆਹ ਦੇਖੋ, ਆਹ ਫੁੱਟਦੀ ਪਈ ਆ, ਹਨਾ। ਇਹ ਆਹ ਦੇਖੋ, ਇਹਦਾ ਫੁਟਾਵ ਸ਼ੁਰੂ ਹੋ ਗਿਆ ਆ ਆਹ ਵਾਲੀ ਦਾ। ਆਹ ਦੇਖੋ, ਹਨਾ। ਚਲੋ ਸ਼ੁਕਰ ਆ, ਨਾਮ ਭੁੱਲ ਜਾਂਦੀ ਹਾਂ ਮੈਂ। ਤੇ ਕੁਝ ਕੁ ਪਲਾਂਟਸ ਹੁੰਦੇ ਆ ਫਰੈਂਡਸ ਜਿਨ੍ਹਾਂ ਨੂੰ ਆਪਾਂ ਨਾ ਬਰਸਾਤਾਂ ਵਿੱਚ ਨਹੀਂ ਰੱਖਣਾ। ਜਿਸ ਤਰ੍ਹਾਂ ਮੇਰਾ ਇਹ ਵਾਲਾ ਪਲਾਂਟ ਆ ਨਾ, ਇਹ ਤੋਂ ਥੋੜ੍ਹਾ ਸਰਦੀ ਧੁੱਪ ਦੀ ਮਾਰ ਕਰਕੇ ਪੱਤੇ ਜਿਸ ਤਰ੍ਹਾਂ ਹੋ ਗਏ ਆ। ਐਲੀਫੈਂਟ ਈਅਰ ਪਲਾਂਟ ਆ ਜਿਹੜਾ, ਇਹਨੂੰ ਆਪਾਂ ਬਰਸਾਤਾਂ 'ਚ ਬਹੁਤਿਆਂ 'ਚ ਨਹੀਂ ਰੱਖਣਾ ਹੁੰਦਾ, ਕਿਉਂਕਿ ਇਹ ਬਲਬਸ ਪਲਾਂਟ ਹੁੰਦੇ ਆ। ਇੱਕ ਅੱਧੀ ਬਰਸਾਤ 'ਤੇ ਕੋਈ ਗੱਲ ਨਹੀਂ, ਪਰ ਇਹਨੂੰ ਜ਼ਿਆਦਾ ਬਰਸਾਤਾਂ 'ਚ ਨਹੀਂ ਰੱਖਣਾ। ਦੋ ਤਿੰਨ ਜ਼ਿਆਦਾ ਬਰਸਾਤਾਂ ਹੋਣਗੀਆਂ ਨਾ, ਇਹਦੇ ਬਲਬ ਫਿਰ ਗਲਣੇ ਸ਼ੁਰੂ ਹੋ ਜਾਂਦੇ। ਇੱਕ ਇਹ ਸਨੇਕ ਪਲਾਂਟ ਹੋ ਗਿਆ, ਡਿਫਨਬੈਕੀਆ ਹੋ ਗਿਆ, ਜੇਡ ਪਲਾਂਟ ਹੋ ਗਿਆ, ਹਨਾ, ਲੱਕੀ ਬੈਂਬੂ ਵਗੈਰਾ, ਇਹ ਸਾਰੇ ਨਾ ਬਰਸਾਤਾਂ ਦੇ ਵਿੱਚ ਥੋੜ੍ਹਾ ਜਿਹਾ ਨਾ ਜ਼ਿਆਦਾ ਝੱਲ ਨਹੀਂ ਸਕਦੇ ਬਰਸਾਤਾਂ ਦੇ। ਵੇਖੋ ਮੇਰੇ ਮਨੀ ਪਲਾਂਟ ਦੀ ਕਟਿੰਗ ਵੀ ਦੀ ਨਾ ਗਰੋਥ ਸ਼ੁਰੂ ਹੋ ਗਈ ਹੈ, ਹਨਾ। ਇਹ ਦੇਖੋ, ਇਹ ਮੈਂ ਨਾ ਸੁੱਕੀਆਂ ਟਾਹਣੀਆਂ ਸਾਰੀਆਂ ਜਿਹੜੀਆਂ ਇੱਥੋਂ ਇਹ ਕੱਟ ਦੇਵਾਂਗੀ, ਤੇ ਆਹ ਬਾਕੀ ਜਿਹੜੀ ਲੌਂਗ ਥੱਲੇ ਤੱਕ ਜਾ ਰਹੀ ਹੈ, ਇਹਨੂੰ ਇਸ ਤਰ੍ਹਾਂ ਹੀ ਰਹਿਣ ਦੇਣਾ ਮੈਂ। ਇਹ ਆਪਣੇ ਆਪ ਹੀ ਖੁਦ ਬ ਖੁਦ ਗਰੋ ਹੁੰਦੇ ਰਹਿੰਦੇ ਆ ਪਲਾਂਟ, ਪੱਤੀਆਂ ਜਿਹੜੀਆਂ। ਇਹ ਮਨੀ ਪਲਾਂਟ ਕਦੀ ਵੀ ਨਹੀਂ ਖਰਾਬ ਹੁੰਦਾ, ਕੋਈ ਨਾ ਕੋਈ ਅਗਰ ਟਾਹਣੀ ਸੁੱਕ ਜੇ ਤਾਂ ਫਿਰ ਤਾਂ ਭਾਵੇਂ ਰਹਿ ਜੇ, ਨਹੀਂ ਤੇ ਮਤਲਬ ਕਿ ਹਰ ਇੱਕ ਟਾਹਣੀ ਇਹਦੀ ਗਰੋਥ ਕਰ ਜਾਂਦੀ ਆ। ਬਹੁਤ ਲੰਬੀ ਇਹਦੀ ਵੈਰਾਈਟੀ ਹੈਗੀ ਆ, ਕਾਫੀ ਲੰਬੀ ਇਹਦੀ ਟਾਹਣੀਆਂ ਹੋ ਗਈਆਂ ਆ।
ਤੇ ਇਹ ਵੀ ਮੈਂ ਕਟਿੰਗਸ ਲਗਾਈਆਂ ਸੀਗੀਆਂ ਮਨੀ ਪਲਾਂਟ ਦੀਆਂ, ਇਹ ਵੀ ਸਾਰੀਆਂ ਗਰੋ ਹੋ ਗਈਆਂ। ਮੈਂ ਤੁਹਾਨੂੰ ਦੱਸੂੰਗੀ, ਇਹਦੀ ਵੀਡੀਓ ਲੌਂਗ ਬਣਾਉਂਗੀ ਮੈਂ। ਤੇ ਇਹ ਮੇਰੇ ਹੈਗੇ ਆ ਸਾਰੇ ਪਿੰਜਰੇ ਜਿਹੜੇ ਦਿੱਲੀ ਤੋਂ ਆਏ ਸੀਗੇ। ਇਹ ਐਸਪੈਰੇਗਸ ਦੇਖੋ, ਇਹਦਾ ਕਿੰਨਾ ਸੋਹਣਾ ਇਹਦਾ ਲੁੱਕ ਆਉਂਦਾ ਹੈ ਨਾ। ਇਹਨਾਂ ਸਾਰੇ plants ਨੂੰ ਨਾ ਸਾਰਿਆਂ ਨੂੰ ਬਰਸਾਤਾਂ ਦੀ ਬਹੁਤ ਜ਼ਰੂਰਤ ਹੁੰਦੀ ਹੈ। ਤੇ ਇਹ ਵਾਲੇ ਸਨੇਕ ਪਲਾਂਟ ਨਹੀਂ ਸੀ ਮੈਂ ਰੱਖੇ, ਮੈਂ ਕਟਿੰਗ ਤੋਂ ਲਗਾ ਕੇ ਰੱਖੇ ਸੀਗੇ। ਤੇ ਇਹ ਵਾਲਾ ਵੀ, ਇਹ ਮੇਰਾ ਕੱਪ ਟੁੱਟ ਗਿਆ ਸੀਗਾ, ਬਿਨਾਂ ਹੋਲ ਤੋਂ ਲਗਾਇਆ ਸੀਗਾ ਇਹਦੇ ਵਿੱਚ ਮੈਂ ਪਲਾਂਟ, ਸਨੇਕ ਪਲਾਂਟ। ਇਹ ਦੇਖੋ, ਤੇ ਇਸ ਤਰ੍ਹਾਂ ਹਾਂ ਇਹਦਾ ਬੇਬੀ ਪਲਾਂਟ ਕਿੱਥੋਂ ਨਿਕਲਦਾ ਪਿਆ ਨਾ। ਇਹ ਕਾਫੀ ਦੇਰ ਤੱਕ ਰਿਹਾ ਮੇਰੇ ਕੋਲ ਇਹ ਸਨੇਕ ਪਲਾਂਟ ਜਿਹੜਾ ਹੈ, ਬਿਨਾਂ ਹੋਲ ਤੋਂ ਲੱਗਾ ਸੀ ਇਸ ਕੱਪ ਵਿੱਚ, ਤੇ ਕੱਲ੍ਹ ਪਰਸੋਂ ਮੇਰੇ ਕੋਲ ਅਚਾਨਕ ਡਿੱਗ ਗਿਆ। ਤੇ ਇੱਕ ਇਹ ਮੈਂ ਮਨੀ ਪਲਾਂਟ ਲਗਾਇਆ ਹੈ ਪਾਣੀ ਵਿੱਚ, ਤੇ ਇਹਦੀਆਂ ਪੱਤੀਆਂ ਦੇਖੋਗੇ ਤੁਸੀਂ, ਕਿੱਡਾ ਵੱਡਾ ਸਾਈਜ਼ ਪੱਤੀ ਦਾ। ਇਹ ਦੇਖੋ, ਦੇਖੋ ਕਿੱਡੀ ਸੋਹਣੀ ਇਹਦੀ ਗਰੋਥ ਹੈਗੀ ਹੈ, ਹਨਾ। ਇਹ ਵੀ ਮੈਂ ਸਾਰੇ ਨਾ ਮਨੀ ਪਲਾਂਟ ਹੀ ਲਗਾਏ ਹੋਏ ਆ ਪਾਣੀ ਦੇ ਵਿੱਚ। ਇਹ ਮੈਂ ਨਾ ਕਟਿੰਗ ਨਹੀਂ ਲਗਾਈ ਹੈਗੀ, ਇਹ ਮੈਂ ਗੁੱਛੇ ਦਾ ਗੁੱਛਾ ਗੋਲ ਕਰਕੇ ਹੀ ਲਗਾ ਦਿੱਤਾ ਸੀ। ਤੁਸੀਂ ਦੇਖੋ, ਕਟਿੰਗ ਨਹੀਂ ਹੈਗੀ, ਗੋਲ ਗੋਲ ਕਰਕੇ ਨਾ ਮੈਂ, ਇਹ ਦੇਖੋ ਨਾਲ ਨਾਲ ਇਸ ਤਰ੍ਹਾਂ ਆਹ ਵਾਲੀ ਨਾ ਆਹ ਗੋਲ ਗੋਲ ਆ ਸਾਰੀ, ਕਟਿੰਗ ਨਹੀਂ ਹੈਗੀ, ਸਿਰਫ ਜਿਵੇਂ ਆਪਾਂ ਰੋਲ ਬਣਾ ਕੇ ਨਾ ਇਹਦੇ ਵਿੱਚ ਮੈਂ ਸੁੱਟ ਦਿੱਤਾ ਸੀ, ਸਾਰੀਆਂ ਗਰੋ ਹੋ ਗਈਆਂ ਇਹਦੀਆਂ, ਹੈ ਨਾ। ਤੇ ਇਹ ਦੇਖੋ ਮੇਰਾ ਜਿਹੜਾ ਜਨਾਡੂ ਦਾ ਪਲਾਂਟ, ਇਹ ਵੀ ਧੁੱਪ ਨਹੀਂ ਬਰਦਾਸ਼ਤ ਕਰ ਸਕਿਆ, ਮਤਲਬ ਅੰਦਰ ਤਾਂ ਨਹੀਂ ਆਉਂਦੀ ਧੁੱਪ, ਪਰ ਲੂ ਲੱਗਦੀ ਹੈ ਇੱਥੇ। ਲੂ ਲੱਗਣ ਨਾਲ ਨਾ, ਗਰਮੀ ਦੀ ਭੜਾਸ ਨਾਲ ਇਹਦੇ ਪੱਤੇ ਆ ਜਿਹੜੇ, ਨਿਊ ਪੱਤੀ ਨਿਕਲੀ ਹੈ, ਇਹ ਵੀ ਇਹਦੀ ਖਰਾਬ ਹੋ ਗਈ, ਕਿਉਂਕਿ ਇੱਥੇ ਕੱਲ੍ਹ ਪਰਸੋਂ ਮੈਂ ਚਾਰ ਪੰਜ ਪੱਤੀਆਂ ਸੀਗੀਆਂ ਜਿਹੜੀਆਂ ਬਿਲਕੁਲ ਸੜ ਗਈਆਂ ਸੀ, ਉਹ ਮੈਂ ਕੱਟ ਦਿੱਤੀਆਂ, ਠੀਕ ਹੈ। ਅੱਜ ਦੇਖੋ ਸਾਡੇ ਅੱਜ ਗੁੱਗੂ ਨੂੰ ਪਤਾ ਨਹੀਂ ਕੀ ਹੋਇਆ, ਗੁੱਗੂ ਸਾਡਾ ਰੁੱਸਿਆ ਹੀ ਬੈਠਾ। ਓਏ ਗੁੱਗੂ ਏ ਸੋਹਣੇ, ਕੀ ਗੱਲ ਸੀ ਪੁੱਤ ਨੂੰ? ਹਾਏ, ਕੀ ਗੱਲ ਸੀ ਮੇਰੇ ਗੁੱਗੂਏ ਨੂੰ? ਕਿੰਨੇ ਬਾਹਰ ਸੀ ਅੱਜ? ਅੱਜ ਖੇਡੀਆਂ ਨਹੀਂ ਕਰਦਾ ਹੈ। ਤੇ ਇੱਕ ਗੁੱਗੂ ਦਾ ਇੱਕ ਹੋਰ ਬੇਲੀ ਆਇਆ ਅੱਜ। ਅੱਜ ਦੇਖੋ ਜੀ, ਮੈਂ ਕਿੱਡਾ ਵੱਡਾ ਚੂਹਾ ਫੜਿਆ, ਹਾਏ ਰੱਬਾ, ਇਹਨੇ ਕਿੰਨੇ ਦਿਨਾਂ ਦਾ ਕੰਮ ਖਰਾਬ ਕੀਤਾ ਸੀ। ਜਦੋਂ ਫੜਨ ਲੱਗਦੇ ਮਸ਼ੀਨ 'ਚ ਵੜ ਜਾਂਦਾ ਸੀਗਾ, ਹੈਂ, ਵਾਸ਼ਿੰਗ ਮਸ਼ੀਨ 'ਚ ਵੜ ਜਾਂਦਾ ਸੀਗਾ। ਅੱਜ ਫੜਿਆ ਹੀ ਗਿਆ ਹੈ। ਓਹੋ, ਤੇ ਮੁਸਕਾਨ ਬੜਾ ਹੱਸੀ, ਕਹਿੰਦੀ ਆਂਟੀ ਤੁਸੀਂ ਤਾਂ ਜਾਨਵਰ ਹੀ ਇਕੱਠੇ ਕਰੀ ਜਾਂਦੇ ਵੰਨ ਸੁਵੰਨੇ। ਤੇ ਇਹ ਦੇਖੋ ਮੈਂ, ਤੇ ਇਹ ਫਰੈਂਡਸ ਮੈਂ ਲਗਾਈ ਸੀਗੀ ਪਾਣੀ ਵਿੱਚ, ਕਟਿੰਗ ਲਗਾਈ ਸੀਗੀ ਇਹਦੀ ਪਰਪਲ ਹਾਰਟ ਦੀ। ਦੇਖੋ, ਪਰਪਲ ਹਾਰਟ ਦੀ ਕਟਿੰਗ ਸਾਰੀ ਮੇਰੀ ਇਹ ਦੇਖੋ ਚੱਲੀ ਹੈ। ਇਹ ਛਾਂ 'ਚ ਰਹਿਣ ਕਰਕੇ ਇਸ ਦੀ ਲੁੱਕ ਇਸ ਤਰ੍ਹਾਂ ਦੀ ਹੈ। ਮਤਲਬ ਕਿ ਇਹਨੂੰ ਅਗਰ ਅਸੀਂ ਥੋੜ੍ਹੀ ਜਿਹੀ ਧੁੱਪੇ ਰੱਖਾਂਗੇ, ਪਰ ਪਾਣੀ 'ਚ ਇਹ ਨਾ ਕਿ ਧੁੱਪੇ ਰੱਖ ਨਹੀਂ ਸਕਦੇ, ਤੇ ਇੱਥੇ ਪਾਣੀ 'ਚ ਗਰੋ ਕਰਕੇ ਅਸੀਂ ਮਿੱਟੀ 'ਚ ਜ਼ਰੂਰ ਲਗਾ ਸਕਦੇ ਹਾਂ। ਅਗਰ ਪਾਣੀ ਵਾਲਾ ਧੁੱਪੇ ਰੱਖਾਂਗੇ ਤੇ ਪਾਣੀ ਉਹ ਸਾਡਾ ਖਰਾਬ ਹੋ ਜਾਂਦਾ ਆ।
ਇੱਕ ਤੁਹਾਨੂੰ ਇਹ ਵਿਖਾਣਾ ਸੀਗਾ, ਦੇਖੋ ਮੇਰਾ ਆਹ ਪਲਾਂਟ, ਦੇਖੋ ਕਿੱਡਾ ਘੈਂਟ, ਕਿੱਡਾ ਵੱਡਾ, ਕਿੰਨਾ ਸੋਹਣਾ ਗਰੋਥ ਕੀਤਾ ਇਹਨੇ।
ਇਹ ਦੇਖੋ, ਇਹ ਵਾਲਾ ਮੈਂ ਕਟਿੰਗ ਤੋਂ ਲਿਆ ਕੇ ਲਾਇਆ ਸੀ ਨਾ ਜਿਹੜਾ ਮੌਨਸਟੇਰਾ ਦਾ, ਮੌਨਸਟੇਰਾ ਲਿਆ ਕੇ ਲਾਇਆ ਸੀ ਮੈਂ ਕਟਿੰਗ ਤੋਂ। ਤੇ ਇਹਦੇ ਦੇਖੋ, ਇਹਦੀ ਗਰੋਥ ਦੇਖੋ ਕਿੱਡੀ ਸ਼ਾਨਦਾਰ ਹੋਈ ਹੈ, ਹੈ ਨਾ। ਇਹ ਦੇਖੋ ਕਿੰਨਾ ਇਹ ਨਵੀਆਂ ਪੱਤੀਆਂ ਦਾ ਦੇਖੋ ਕਲਰ ਕਿੰਨਾ ਸੋਹਣਾ। ਹਾਏ ਰੱਬਾ, ਮੈਂ ਨਾ ਬਸ ਦੇਖਦੀ ਰਹਿੰਦੀ ਹਾਂ। ਅੱਜ ਵੀਡੀਓ ਲੰਬੀ ਹੋਏਗੀ, ਪਰ ਮੈਨੂੰ ਪਤਾ ਸਾਡੀਆਂ ਵੀਡੀਓ ਕਿਹੜਾ ਜ਼ਿਆਦਾ ਦੇਖਣੀਆਂ, ਆਪਣੇ ਬੈਸਟ ਫਰੈਂਡਸ ਨੇ ਹੀ ਦੇਖਣੀਆਂ ਆ, ਕੋਈ ਗੱਲ ਨਹੀਂ, ਉਹ ਦੇਖ ਲੈਂਦੇ ਹੁੰਦੇ ਆ। ਤੇ ਦੇਖੋ ਇਹਦੀ ਨਵੀਂ ਗਰੋਥ ਦੀ ਲੁੱਕ ਦੇਖੋ ਤੁਸੀਂ, ਆਏ ਹਾਏ ਹਾਏ ਹਾਏ, ਕਿੱਡੇ ਸੋਹਣੇ ਪੱਤੇ, ਚਮਕਦਾਰ, ਲੱਛੇਦਾਰ। ਉਧਰ ਵੀ ਦਿਖਾਵਾਂ, ਇਹ ਦੇਖੋ, ਬਹੁਤ ਹੀ ਪਿਆਰੇ। ਤੇ ਫਰੈਂਡਸ, ਅੱਜ ਦੀ ਵੀਡੀਓ ਦਾ ਆਪਾਂ ਕਰਦੇ ਹਾਂ ਹੁਣ ਐਂਡ। ਸਾਰਾ ਆਪਾਂ ਤੁਹਾਨੂੰ ਹਾਲ ਚਾਲ ਦੱਸ ਦਿੱਤਾ ਆਪਣੇ ਗਾਰਡਨ ਦਾ, ਤੇ ਮੀਂਹ ਵਿੱਚ ਜੋ ਜੋ ਸਾਵਧਾਨੀਆਂ ਰੱਖਣੀਆਂ ਤੁਸੀਂ ਆਪਣੇ plants ਵਾਸਤੇ, ਕਿਹੜੇ plants ਅੰਦਰ ਰੱਖਣੇ, ਕਿਹੜੇ ਬਾਹਰ ਰੱਖਣੇ, ਤੁਹਾਨੂੰ ਮੈਂ ਦੱਸ ਦਿੱਤਾ। ਸੋ ਅੱਜ ਦੀ ਵੀਡੀਓ ਦਾ ਕਰਦੇ ਆਪਾਂ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸ਼ੋਰ ਸ਼ਰਾਬੇ ਵੱਲੋਂ ਮਾਫੀ ਹੈ ਜੀ।